ਯਾ ਕੋ ਡੈਡੀ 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 ਕਲੇ ਜਾਣਾ ਮੇਰੀ ਕੋਲ ਤੇ ਹੈ ਰਾਤੀ ਗਏ ਨਾ ਕੋ ਮجهه ਬਣੀ ਆਂਦੇ ਹਾਂ ਨੂੰ ਪਿੰਡੋਂ ਘਰੋਂ ਤੇ ਮੇਰੇ ਨਾਲ ਚਲੇ ਗੱਟ ਕੋ ਮجهه ਤਾਨੂੰ ਕੋ ਪਤਾ ਲੱਗਾ ਇਹ ਜਦੋਂ ਐਕਸੀਡੈਂਟ ਇਹ ਸੋ ਬਾ ਫੂਲ ਆਇਆ ਸਾਨੂੰ ਪਿੰਡੋਂ ਮਿਆਂ ਦੇ ਟਰਾਲੇ ਐਸਿਡ ਐ ਟੋਕਿਆ ਵਾ ਆਂਦੇ ਹਾਲੇ ਕੋਈ ਗੱਲ ਕਦੇ ਇਸ ਰਸਤੇ ਮਨਣਾ ਸਾਡੇ ਗੱਲ ਹੋਈ ਨਹੀਂ ਬਕਰੋ ਹੀ ਤੁਰਦੇ ਦੀ ਹੋਈ ਜਿਹੜੀ ਤਾਂ ਬਕਰੋ ਹੀ ਤੁਰਦੇ ਦੀ ਹੋਈ ਆ ਹੋ ਜਾਈ ਸੀ ਕਿ ਜਦ ਨਹੀਂ ਉਹਦੇ ਜਾਂਦਾ ਵੀ ਫੂਲ ਲੱਗਦਾ ਹੁੰਦਾ ਏ ਇੱਥੇ ਪਹੁੰਚ ਗਿਆ ਵਾ ਮੈਂ ਇੱਥੇ ਚੜੇ ਗਿਆ ਉਨੇ ਫੂੜ ਨਹੀਂ ਆਇਆ ਉਹ ਤਾਂ ਫੂੜ ਨਹੀਂ ਆਇਆ ਹੈ ਉਹ ਨੜਕਾ ਦੇ ਨੜਕੀ ਜੋ ਵੀ ਕਟਣਾ ਹੋਈ ਹੈ ਬਹੁਤ ਮਾਰੀ ਹੋਈ ਹੈ ਗਰੀਬ ਘਰ ਦਾ ਬੱਚਾ ਹੈ ਵੀ ਜੋ ਵੀ ਗਵਰਨਮੈਂਟ ਕਰ ਰਹੀ ਹੈ ਬਹੁਤ ਮਾਰਾ ਕੰਮ ਕਰ ਰਹੀ ਹੈ ਵੀ ਅਸੀਂ ਜਿਹੜੇ ਕਿਸਾਨ ਆਪ ਦਾ ਹੱਕ ਮੰਗਣ ਜਾਂਦੇ ਆ ਸਾਨੂੰ ਇੰਨੀ ਵੀ ਨਹੀਂ ਦੇ ਜੇ ਇਹ ਆਉਦਾ ਹੱਕ ਨਹੀਂ ਮੰਗ ਸਕਦੇ ਹੋਰ ਕੀ ਕਰਾਂਗੇ ਪਰ ਜੇ ਕੋਈ ਬਹਿ ਕੇ ਸਾਡੇ ਨਿਭੜਦੇ ਬਹਿ ਕੇ ਨਿਭੜਨ ਨੂੰ ਤਿਆਰ ਸੀ ਪਰ ਇਹਨਾਂ ਦੇ ਗੁੰਡੇ ਛੱਡੇ ਆਰਐਸ ਦੇ ਬੰਦਿਆਂ ਨੇ ਜਿਹੜਿਆ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ ਹੋਰ ਅਸੀਂ ਪਿੰਡ ਮਨਸੂਰ ਦੇ ਤੋਂ ਬੋਲਦੇ ਆ ਵੀ ਜੋ ਵੀ ਅੱਜ ਕਰਜਨ ਸਿੰਘ ਦੀ ਮੌਤ ਹੋਈ ਆ ਅਸੀਂ ਇਹ ਤੇ ਬਹੁਤ ਦੁੱਖ ਪ੍ਰਗਟ ਕਰਦੇ ਆ ਬਹੁਤ ਮਾੜੀ ਹੋਈ ਆ ਗਰੀਬ ਘਰ ਦਾ ਬੱਚਾ ਹੈਗਾ ਨਿਕ ਨਿਕੇ ਦੇ ਬੱਚੇ ਆ ਤੇ ਇਹਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਵਾਤ ਵਾਤ ਤੇ ਇਹ ਜਿਹੜੇ ਬੰਦੇ ਨੇ ਦੂਜੇ ਕੋਈ ਅੰਗੇਲੀ ਕੀਤੀ ਟਰੱਕ ਵਾਲੇ ਉੱਤੇ ਪਰਚਾ ਵੀ ਹੋਣਾ ਚਾਹੀਦਾ